ਮੇਰਾ ਇਹੀ ਸੁਨੇਹਾ ਹੈ ਕਿ ਬਲਾਚੌਰ ਵਾਲੇ ਸਾਡੇ ਇੱਥੇ ਜ਼ਰੂਰ ਆਉਣ ਇੱਕ ਵਾਰੀ।
ਸਾਥ ਦੇਣ।
ਹਾਂਜੀ।
ਪੰਜਾਬੀ ਹੋ ਕੇ ਜੀ ਪੰਜਾਬੀਆਂ ਦਾ ਸਾਥ ਜ਼ਰੂਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PB20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ। ਖੜੇ ਹਾਂ ਅੱਜ ਗਹੂੰਣ ਰੋਡ ਤੇ। ਬਹੁਤ ਭਰਾਵਾਂ ਦੇ ਭੈਣਾਂ ਦੇ ਮੈਸੇਜ ਹੈ ਕਿ ਬਾਈ ਤੂੰ ਪੰਜਾਬੀ ਵੀਰਾਂ ਨੂੰ ਕਿਸੇ ਨੂੰ ਸਪੋਰਟ ਨਹੀਂ ਕਰਦਾ। ਮੈਂ ਪਹਿਲਾਂ ਵੀ ਕਿਤੇ ਗੜ੍ਹਸ਼ੰਕਰ ਰੋਡ ਤੇ ਵੀ ਪਾਈ ਸੀ ਆਪਾਂ ਪੰਜਾਬੀ ਭਰਾਵਾਂ ਦੀ। ਅੱਜ ਵੀ ਮੇਰੇ ਭਰਾ ਦੀ ਆਪਾਂ ਵੀਡੀਓ ਪਾਉਂਦੇ ਆ। ਬਾਈ ਗਹੂੰਣ ਰੋਡ ਤੇ ਖੜਦਾ ਆ, ਬਲਾਚੌਰ ਗਹੂੰਣ ਰੋਡ ਤੇ। ਬਾਈ ਕੋਲੋਂ ਅੱਜ ਪੁੱਛਦੇ ਆ, ਗੱਲਬਾਤ ਵੀ ਕਰਦੇ ਆ ਬਾਈ ਦੀ ਵਾਈਫ ਵੀ ਨਾਲ ਆ। ਤੇ ਪਹਿਲਾਂ ਤਾਂ ਇੱਥੋਂ ਸਟਾਰਟ ਕਰਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮਾਈਕ ਕੋਲ ਕਰ ਲਿਓ, ਇੱਥੇ ਕਰ ਲਿਓ।
ਓਕੇ ਜੀ। ਹੋਰ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਬਾਈ ਜੀ, ਬਹੁਤ ਸਮਾਂ ਹੋ ਗਿਆ ਪਹਿਲਾਂ ਆਪਾਂ ਮਿਲੇ ਨਹੀਂ ਹੈਗੇ, ਹੁਣ ਅੱਜ ਗੱਲਬਾਤ ਕਰਨ ਲੱਗੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਅੱਛਾ ਬਾਈ ਜੀ, ਇਹ ਗੱਡੀ ਦੇ ਵਿੱਚ ਹੀ ਸਿਸਟਮ ਸਾਰਾ ਤਿਆਰ ਕਰਾਇਆ ਹੋਇਆ ਵਾ?
ਹਾਂਜੀ ਹਾਂਜੀ ਭਾਜੀ, ਸਾਰਾ ਵਿੱਚ ਹੀ ਹੈ ਜੀ।
ਅੱਛਾ, ਕੀ ਕੁਛ ਤੁਸੀਂ ਸੰਗਤਾਂ ਨੂੰ ਖਿਲਾਉਂਦੇ ਹੋ, ਮਤਲਬ ਕੀ ਕੁਛ ਜ਼ਿਆਦਾ ਜਿਹੜਾ ਵਿਕਦਾ, ਜਿਹੜਾ ਜ਼ਿਆਦਾ ਤੁਸੀਂ ਰੱਖਿਆ ਹੋਇਆ ਵਾ?
ਭਾਜੀ ਸਾਡੇ ਕੋਲ ਹਰੇਕ ਆਈਟਮ ਮਿਲ ਜਾਏਗੀ ਤੁਹਾਨੂੰ, ਬਰਗਰ, ਰੈਪ, ਸੈਂਡਵਿਚ ਹੋ ਗਿਆ, ਟਾਕੋਸ ਹੋ ਗਏ, ਆਪਣੇ ਰੈਪਸ ਹੋ ਗਏ, ਫਰਾਈਜ਼ ਹੋ ਗਈਆਂ, ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਭਾਜੀ ਮਿਲ ਜਾਂਦੀਆਂ ਹੈ ਜੀ।
ਓਕੇ, ਤੁਸੀਂ ਜਿਹੜਾ ਹੋਮ ਡਿਲੀਵਰੀ ਵੀ ਰੱਖਿਆ ਹੋਇਆ ਵਾ?
ਹਾਂਜੀ। ਨਹੀਂ ਭਾਜੀ, ਹਜੇ ਹੋਮ ਡਿਲੀਵਰੀ ਨਹੀਂ ਅਸੀਂ ਹਜੇ ਕੀਤਾ ਸਟਾਰਟ। ਹੋਮ ਡਿਲੀਵਰੀ ਵੀ ਥੋੜੇ ਸਮੇਂ ਵਿੱਚ ਸ਼ੁਰੂ ਕਰ ਦਾਂਗੇ ਜੀ। ਹਾਂਜੀ ਹਾਂਜੀ।
ਓਕੇ। ਅੱਛਾ, ਇਹ ਗੱਡੀ ਫਿਰ ਤੁਸੀਂ ਆਪਣੇ ਹਿਸਾਬ ਨਾਲ ਤਿਆਰ ਕਰਾਈ ਜਾਂ ਲਈ ਆ?
ਹਾਂਜੀ। ਨਹੀਂ ਭਾਜੀ, ਅਸੀਂ ਗੱਡੀ ਵੈਸੇ ਪਹਿਲਾਂ ਸੈਕਿੰਡ ਹੈਂਡ ਲਈ ਸੀ, ਬਟ ਅਸੀਂ ਆਪਣੇ ਹਿਸਾਬ ਨਾਲ ਸਾਰਾ ਸੈਟਅਪ ਪਿੱਛੇ ਲਗਵਾਇਆ ਜੋ ਵੀ ਅਸੀਂ ਲਗਵਾਇਆ ਹੈਗਾ ਜੀ।
ਪਿੱਛੋਂ ਲਵਾਇਆ, ਹਾਂ ਹਾਂ।
ਹਾਂਜੀ ਹਾਂਜੀ।
ਅੱਛਾ, ਤੁਸੀਂ ਇਹਦਾ ਜਿਹੜਾ ਰੇਟ ਆ, ਪ੍ਰਿੰਟ ਆ, ਉਹ ਆਮ ਜਿੱਦਾਂ ਜਨਤਾ ਵੇਚਦੇ ਆ ਉਹਦੇ ਵਾਂਗੂ ਰੱਖਿਆ ਕਿ ਅਲੱਗ ਰੱਖਿਆ ਹੋਇਆ?
ਨਹੀਂ ਭਾਜੀ, ਅਸੀਂ ਉਹਨਾਂ ਨਾਲੋਂ ਰੇਟ ਬਹੁਤ ਵਾਜਿਬ ਰੇਟਾਂ 'ਚ ਰੱਖਿਆ ਹੈ, ਜੋ ਕਿ ਆਪਣੇ ਜੋ ਕਸਟਮਰਸ ਆ ਉਹਨਾਂ ਦੀ ਪਾਕਟ ਨੂੰ ਇੰਨਾ ਵੇਟ ਨਾ ਪਵੇ।
ਕੀ ਨਾਮ ਦਿੱਤਾ ਇਹਨੂੰ?
ਅਸੀਂ ਇਹਨਾਂ ਨੂੰ ਜੀ ਸਪਾਈਸੀ ਸਿੰਘ ਐਕਸਪ੍ਰੈਸ ਦਿੱਤਾ ਜੀ ਨਾਮ।
ਓਕੇ, ਬਹੁਤ ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਵਿੱਚੋਂ ਦੇਖਣਾ ਚਾਹੁੰਦਾ ਬਾਈ ਜੀ,
ਜ਼ਰੂਰ ਜ਼ਰੂਰ ਭਾਜੀ, ਆ ਜਾਓ ਜੀ।
ਆਪਾਂ ਸੰਗਤਾਂ ਨੂੰ ਦਿਖਾ ਦਈਏ। ਇਹ ਰਸੋਈ ਆ ਛੋਟੀ ਜਿਹੀ, ਜਿਹਨੂੰ ਆਪਾਂ ਕਿਚਨ ਕਹਿ ਦਈਏ ਨਾ, ਵਿੱਚੋਂ ਦਿਖਾ ਦਿੰਦੇ ਆ ਤੁਹਾਨੂੰ, ਕਿਉਂਕਿ ਸੰਗਤਾਂ ਕਈ ਵਾਰੀ ਨਾ ਦੇਖਣ ਦਾ ਜ਼ਿਆਦਾ ਕਹਿੰਦੇ ਹੁੰਦੇ ਵੀ ਨਹੀਂ ਸਾਨੂੰ ਦਿਖਾਲਿਆ ਜਾਵੇ ਸਭ ਕੁਝ।
ਦੇਖੋ ਭਾਜੀ। ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ ਜੀ। ਆ ਵੀ ਹਜੇ ਹੁਣੇ ਆਰਡਰ ਲਗਾ ਕੇ ਹਟੇ ਆ ਜੀ ਬਸ।
ਅੱਛਾ ਜੀ, ਹਾਂ ਮੈਂ ਦੇਖਿਆ ਤੁਹਾਡੇ ਆਰਡਰ ਤਾਂ ਕਾਫੀ ਬਾਹਰ ਵੀ ਖੜੇ ਸੀ ਬ੍ਰਦਰ ਹੋਣੀ ਸਾਰੇ ਲੈਣ।
ਹਾਂਜੀ ਹਾਂਜੀ। ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ ਜੀ।
ਬਹੁਤ ਚੰਗੀ ਗੱਲ ਆ, ਚਲੋ ਵਧੀਆ ਚੀਜ਼ ਲੋਕਾਂ ਨੂੰ ਖਿਲਾਇਓ।
ਹਾਂਜੀ ਹਾਂਜੀ। ਦੇਖੋ ਸਰ, ਅਸੀਂ ਸਾਰੀ ਕੁਆਲਿਟੀ ਵਾਈਜ਼ ਆਈਟਮ ਸਾਡੇ ਕੋਲ ਵਧੀਆ ਹੁੰਦੀ ਆ। ਸੌਸਿਸ ਵਗੈਰਾ ਅਸੀਂ ਵੀ ਵਧੀਆ ਯੂਜ਼ ਕਰਦੇ ਆ ਜੀ।
ਹੂੰ।
ਬਰਗਰ ਬਨ ਐਂਡ ਆਪਣੇ ਸੈਂਡਵਿਚ ਬ੍ਰੈਡ ਸਾਡਾ ਬੌਨ ਦਾ ਆਉਂਦਾ ਹੈ ਜੀ ਸਾਰਾ।
ਓਕੇ, ਸਮਾਨ ਡੇਲੀ ਜਿਹਨੂੰ ਕਹੀਏ ਨਵਾਂ ਤਿਆਰ ਹੁੰਦਾ ਨਹੀਂ ਹੁੰਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਸਮਾਨ ਸਾਡਾ ਡੇਲੀ ਨਵਾਂ ਤਿਆਰ ਹੁੰਦਾ ਜੀ। ਤੇ ਸਾਡੀ ਖਾਸੀਅਤ ਇਹ ਹੈ ਜੀ, ਅਸੀਂ ਬਰਗਰ ਦੀ ਟਿੱਕੀ ਵੀ ਅਸੀਂ ਖੁਦ ਤਿਆਰ ਕਰੀ ਹੈ ਜੀ ਤਿੰਨ ਤਰ੍ਹਾਂ ਦੀ।
ਅੱਛਾ, ਬਰਗਰ ਦੀ ਟਿੱਕੀ ਖੁਦ ਓਕੇ
ਹਾਂਜੀ, ਨਹੀਂ ਤਾਂ ਬਾਕੀ ਇੱਦਾਂ ਜੀ ਫਰੋਜ਼ਨ ਯੂਜ਼ ਕਰਦੇ, ਅਸੀਂ ਫਰੋਜ਼ਨ ਯੂਜ਼ ਕਰਦੇ ਜੀ।
ਓਕੇ।
ਹਾਂਜੀ ਹਾਂਜੀ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਇੱਥੇ ਲਾਉਂਦੇ ਨੂੰ?
ਸਾਨੂੰ ਭਾਜੀ ਤਕਰੀਬਨ ਤਕਰੀਬਨ 20 ਦਿਨ ਹੋ ਗਏ ਜੀ।
20 ਦਿਨ ਹੋ ਗਏ।
ਹਾਂਜੀ।
ਮੈਸੇਜ ਬਲਾਚੌਰ ਵਾਲਿਆਂ ਨੂੰ ਕੋਈ ਦੇਣਾ ਚਾਹੁੰਦੇ ਹੋ?
ਅਸੀਂ ਜੀ ਬਲਾਚੌਰ ਵਾਲਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਵੱਧ ਤੋਂ ਵੱਧ ਸਾਡੇ ਕੋਲ ਆਓ, ਵਧੀਆ ਖਾਓ ਤੇ ਜ਼ਿੰਦਗੀ ਵਧੀਆ ਹੰਢਾਓ ਜੀ।
ਠੀਕ ਹੈ। ਚਲ ਕੇ ਜੇ ਆਪਾਂ ਬਰਗਰ ਦੀ ਗੱਲ ਕਰੀਏ, ਕਿੰਨੇ ਪ੍ਰਕਾਰ ਦੇ ਹੁੰਦੇ ਆ ਆਪਣੇ ਕੋਲ?
ਬਰਗਰ ਭਾਜੀ ਆਪਣੇ ਕੋਲ ਹੈਗੇ ਜੀ 8 ਤਰ੍ਹਾਂ ਦੇ ਜੀ।
8 ਤਰ੍ਹਾਂ ਦੇ ਬਰਗਰ।
ਹਾਂਜੀ।
ਲੈ ਦਿਓ ਨਾਮ ਫਿਰ।
ਸਾਡੇ ਕੋਲ ਜੀ ਆਲੂ ਟਿੱਕੀ burger, veg burger, veg cheese and veg paneer, crispy paneer and cheese burst and ਇੱਕ ਸਾਡਾ ਸਭ ਤੋਂ ਵਧੀਆ ਜੀ ਸਿੰਘ ਸਪੈਸ਼ਲ ਬਰਗਰ ਜੀ।
ਸਾਰੇ ਤਿਆਰ ਕਰ ਦਿੰਦੇ ਆ?
ਹਾਂਜੀ ਜੀ, ਸਾਰੇ ਤਿਆਰ ਹੋ ਜਾਂਦੇ ਆ।
ਕਿੰਨੇ ਸਮੇਂ ਦੇ ਵਿੱਚ ਤੁਸੀਂ ਬਰਗਰ ਤਿਆਰ ਕਰਕੇ ਸੰਗਤਾਂ ਨੂੰ?
ਦੇਖੋ ਜੀ, ਬਰਗਰ ਸਾਡਾ ਟਿੱਕੀ ਨੂੰ ਜਿਹੜਾ 2-4 ਮਿੰਟ ਲੱਗਦੇ ਆ ਜੀ, ਬਰਗਰ 5 ਮਿੰਟ 'ਚ ਸਾਡਾ ਰੈਡੀ ਹੋ ਜਾਂਦਾ ਜੀ।
ਰੈਡੀ ਹੋ ਜਾਂਦਾ।
ਹਾਂਜੀ ਜੀ।
ਓਕੇ, ਚਲੋ ਬਹੁਤ ਬਹੁਤ ਚੰਗੀ ਗੱਲ ਆ।
ਹਾਂਜੀ। ਹਾਂਜੀ।
ਇਹ ਕੀ ਬਣਾ ਰਹੇ ਆ ਤੁਹਾਡੀ ਵਾਈਫ?
ਇਹ ਜੀ ਰੈਪ ਲੱਗ ਰਹੇ ਆ ਜੀ।
ਅੱਛਾ।
ਹਾਂਜੀ।
ਅੱਛਾ, ਤੁਹਾਡੇ ਵਾਈਫ ਨਾਲ ਵੀ ਗੱਲ ਕਰਨੀ ਚਾਹਾਂਗੇ ਆਪਾਂ।
ਠੀਕ ਹੈ ਜੀ।
ਤੇ ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ।
ਮੈਂ ਲਗਾ ਦਿੰਦਾ।
ਭੈਣ, ਇਹ ਦੱਸਿਓ ਵੀ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕੁਲਵੀਰ ਕੌਰ ਹੈ।
ਓਕੇ।
ਮੈਂ ਸ਼ਰਨਜੀਤ ਸਿੰਘ ਦੀ ਵਾਈਫ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਭੈਣ ਇੱਥੇ ਲਾਉਂਦਿਆਂ ਨੂੰ ਤੁਹਾਨੂੰ?
ਸਾਨੂੰ 15-20 ਦਿਨ ਹੋ ਗਏ ਨੇ।
ਠੀਕ ਹੈ। ਰਿਵਿਊ ਵਧੀਆ ਮਿਲ ਰਿਹਾ ਬਲਾਚੌਰ ਵਾਲਿਆਂ ਦਾ?
ਹਾਂਜੀ। ਹਾਂਜੀ।
ਕੋਈ ਸੰਗਤਾਂ ਨੂੰ, ਬਲਾਚੌਰ ਵਾਲਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਆਪਣੇ ਵੱਲੋਂ ਵੀ ਤੁਹਾਡੇ ਨਾਲ ਜੁੜਨ ਦੀ ਜਾਂ?
ਹਾਂਜੀ, ਸਾਨੂੰ ਇਹੀ ਸਾਰਿਆਂ ਨੂੰ ਮੈਂ ਕਹਿਣਾ ਚਾਹਾਂਗੀ ਕਿ ਬਲਾਚੌਰ ਵਾਲੇ ਸਾਰੇ ਸਾਡੇ ਨਾਲ ਜੁੜਨ ਆ ਕੇ ਅਤੇ ਇੱਕ ਵਾਰੀ ਆ ਕੇ ਜ਼ਰੂਰ ਟੇਸਟ ਕਰਨ। ਅਤੇ ਇੱਕ ਵਾਰੀ ਜੇ ਟੇਸਟ ਕਰ ਲਿਆ ਤਾਂ ਫਿਰ ਉਹਨਾਂ ਨੇ ਆਪੇ ਆਉਣਾ ਆ।
ਆਪਣੇ ਆਪ ਆਉਣਾ ਆ।
ਹਾਂਜੀ।
ਕੀ ਕੁਛ ਭੈਣ ਖਿਲਾਉਂਦੇ ਆ ਤੁਸੀਂ, ਕੀ ਕੁਛ ਰੱਖਿਆ ਹੋਇਆ ਵਾ?
ਹਾਂਜੀ, ਸਾਡੇ ਕੋਲ ਬਰਗਰ ਹੈ, ਰੈਪ ਹੈ, ਟਾਕੋਜ਼ ਹੈ, ਸੈਂਡਵਿਚ, ਪਾਸਤਾ, ਮੈਗੀ ਅਤੇ ਫਰਾਈਜ਼ ਵਗੈਰਾ ਵੀ ਹੈਗੇ ਨੇ।
ਇਹ ਓਕੇ। ਭੈਣੇ, ਕਿੰਨੇ ਟਾਈਮ ਦੇ ਵਿੱਚ ਤਿਆਰ ਕਰਕੇ ਜਿਹੜੀਆਂ ਸੰਗਤਾਂ ਆਉਂਦੀਆਂ, ਲੋਕ ਆਉਂਦੇ ਖਾਣ ਪੀਣ, ਉਹਨਾਂ ਨੂੰ ਕਿੰਨੇ ਸਮੇਂ ਵਿੱਚ ਦੇ ਦਿੰਦੇ ਆ? 2, 4, 10 ਮਿੰਟ ਦੇ ਵਿੱਚ?
ਹਾਂਜੀ, ਅਸੀਂ ਘੱਟੋ ਘੱਟ 5 ਮਿੰਟ ਲੱਗ ਜਾਂਦੇ ਆ ਕਿਉਂਕਿ ਸਾਰਾ ਕੁਛ ਫਰੈਸ਼ ਤਿਆਰ ਕਰੀਦਾ ਅਸੀਂ।
ਓਕੇ। ਅੱਛਾ, ਫਰੈਸ਼ ਰੋਜ਼ ਰੋਜ਼ ਡੇਲੀ?
ਹਾਂਜੀ।
ਓਕੇ, ਚਲੋ ਬਹੁਤ ਇਹ ਤਾਂ ਬਹੁਤ ਬਹੁਤ ਚੰਗੀ ਗੱਲ ਆ।
ਬਾਕੀ ਤੁਸੀਂ ਸਾਡੇ ਕਸਟਮਰ ਵੀ ਬੈਠੇ, ਉਹਨਾਂ ਨੂੰ ਵੀ ਪੁੱਛ ਸਕਦੇ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਭੈਣ, ਸਤਿ ਸ਼੍ਰੀ ਅਕਾਲ ਕਹਿ ਦਿਓ ਸਾਰੇ ਬਲਾਚੌਰ ਵਾਲਿਆਂ ਨੂੰ ਤੇ ਆਪਣੇ ਵੱਲੋਂ ਸੰਗਤਾਂ ਨੂੰ ਕੋਈ ਸੁਨੇਹਾ ਦੇ ਦਿਓ।
ਸਤਿ ਸ਼੍ਰੀ ਅਕਾਲ ਜੀ। ਮੇਰਾ ਇਹੀ ਸੁਨੇਹਾ ਹੈ ਕਿ ਬਲਾਚੌਰ ਵਾਲੇ ਸਾਡੇ ਇੱਥੇ ਜ਼ਰੂਰ ਆਉਣ ਇੱਕ ਵਾਰੀ।
ਸਾਥ ਦੇਣ।
ਹਾਂਜੀ।
ਪੰਜਾਬੀ ਹੋ ਕੇ ਜੀ ਪੰਜਾਬੀਆਂ ਦਾ ਸਾਥ ਜ਼ਰੂਰ ਦਿਓ ਜੀ।
ਹੂੰ ਹੂੰ
ਦੇਖੋ ਜੀ, ਐਦਾਂ ਹੈ ਜੀ, ਹੁਣ ਅੱਜ ਕੱਲ੍ਹ ਦੇ ਟਾਈਮ ਤੇ ਬਹੁਤ ਗੰਦ ਖਾ ਲਿਆ ਜੀ ਲੋਕਾਂ ਨੇ।
ਹੂੰ ਹੂੰ
ਅੱਜ ਅਸੀਂ ਹੁਣ ਇਹੀ ਸੁਨੇਹਾ ਦੇਣਾ ਚਾਹਾਂਗੇ ਜੀ, ਪੰਜਾਬੀ ਪੰਜਾਬੀ ਦਾ ਸਾਥ ਦਈਏ ਜੀ ਤੇ ਵਧੀਆ ਖਾਈਏ ਜੀ ਕੁਛ।
ਹੂੰ। ਬਹੁਤ ਕਮੈਂਟ ਆਉਂਦੇ ਸੀ ਬਾਈ ਜੀ ਮੈਨੂੰ ਵੀ ਤੁਸੀਂ ਪੰਜਾਬੀਆਂ ਦੀ ਸਪੋਰਟ ਨਹੀਂ ਕਰਦੇ।
ਹਾਂਜੀ ਹਾਂਜੀ।
ਮਤਲਬ ਮੈਂ ਅੱਜ ਮੈਂ ਪੰਜਾਬੀ ਸਪੋਰਟ ਕਰਨ ਆਇਆ, ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਜਿਹੜੇ ਪੰਜਾਬੀ ਸਰੋਤੇ ਦੇਖ ਰਹੇ ਹੋ, ਪੰਜਾਬੀਆਂ ਦੀ ਸਪੋਰਟ ਕਿੰਨੀ ਕਰਨੀ ਚਾਹੁੰਦੇ ਆ।
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ ਭਾਜੀ।
ਤਾਂ ਦੇਖ ਲਵਾਂ ਅੱਜ।
ਭਾਜੀ ਇਹ ਹੁਣ ਡਿਪੈਂਡ ਜੀ ਬਲਾਚੌਰ ਤੇ ਕਰਦਾ ਜੀ।
ਹਾਂ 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 ਹਾਂ, ਸਭ ਤੇ।
ਹਾਂਜੀ ਹਾਂਜੀ ਜੀ।
ਚਲੋ ਠੀਕ ਹੈ ਬਾਈ ਜੀ, ਮੈਂ ਪੁੱਛ ਰਿਹਾ, ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ ਭਾਜੀ।
ਕੋਈ ਹੋਰ ਕੁਝ ਕਹਿਣਾ ਚਾਹੁੰਦੇ ਤਾਂ?
ਬਸ ਜੀ ਇਹੀ ਕਿ ਸਾਡੇ ਕੋਲ ਵੱਧ ਤੋਂ ਵੱਧ ਗੇੜਾ ਮਾਰੋ ਜੀ।
ਹਾਂ, ਓਕੇ, ਚਲੋ ਬਹੁਤ ਚੰਗੀ ਗੱਲ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇਹਨਾਂ ਕੋਲ ਇਹ ਗਹੂੰਣ ਰੋਡ ਤੇ ਬਾਈ ਜੀ ਹੁਣੀ ਲਾਉਂਦੇ ਆ ਨਾ?
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਂਦੇ ਨੂੰ? ਮਤਲਬ ਵੈਸੇ ਉਹਨਾਂ ਨੂੰ ਤਾਂ 20 ਦਿਨ ਹੋ ਗਏ, ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਆਂਦੇ ਨੂੰ?
ਭਾਜੀ, ਮੈਨੂੰ ਵੀ 10 ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਸੀਗਾ।
ਅੱਛਾ, ਵਧੀਆ ਬਣਾਉਂਦੇ ਆ?
ਹਾਂਜੀ, ਬਹੁਤ ਵਧੀਆ ਬਣਦਾ ਭਾਜੀ।
ਅੱਛਾ।
ਹਾਂਜੀ।
ਮਤਲਬ ਫਰੈਸ਼ ਪੀਸ ਹੁੰਦਾ?
ਹਾਂਜੀ, ਫਰੈਸ਼ ਪੀਸ ਹੁੰਦਾ ਭਾਜੀ।
ਨਹੀਂ ਖਾਣਾ ਨਹੀਂ ਚਾਹੀਦਾ ਜਾਂ ਕਿੱਦਾਂ?
ਨਹੀਂ, ਨਹੀਂ, ਨਹੀਂ ਭਾਜੀ, ਆਪਾਂ ਆਈਦਾ ਆ, ਜਦੋਂ ਟਾਈਮ ਲੱਗਦਾ ਉਦੋਂ ਆਈਦਾ ਭਾਜੀ ਉਹਨਾਂ ਕੋਲ। ਬਾਕੀ ਹੁਣ ਬੰਦ ਕਰ ਦਿੱਤਾ, ਹੋਰ ਪਾਸੇ ਜਾਣਾ।
ਵਧੀਆ ਗੱਲ ਹੈ।
ਹਾਂ, ਇੱਥੇ ਪੰਜਾਬੀ ਨੂੰ ਸਪੋਟ
ਪੰਜਾਬੀ ਸਪੋਰਟ ਜ਼ਰੂਰੀ ਹੈ ਨਾ ਬਾਈ ਜੀ?
ਹਾਂਜੀ।
ਪੰਜਾਬੀ ਸਪੋਰਟ ਜ਼ਰੂਰੀ ਹੈ।
ਪੰਜਾਬੀ ਬੰਦਾ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਸੀਗੀ। ਬਾਈ ਨੂੰ ਉੱਦਾਂ ਵੀ ਜਾਣਦੇ ਅਸੀਂ, ਪਰ ਵਧੀਆ ਸਮਾਂ ਕਿ ਹੁਣ ਸਾਨੂੰ ਖੁਸ਼ੀ ਹੋਈ। ਹਾਂਜੀ, ਬਹੁਤ ਵਧੀਆ ਭਾਜੀ।
ਵਧੀਆ ਬਣਾਉਂਦੇ ਆ। ਬਸ ਰੱਬ ਤਰੱਕੀ ਕਰੇ ਇਹਨਾਂ ਦੀ ਹੋਰ ਜ਼ਿਆਦਾ।
ਬਲਾਚੌਰ ਵਾਲਿਆਂ ਨੂੰ ਕੁਛ ਸੁਨੇਹਾ ਦੇਣਾ
ਹਾਂਜੀ ਭਾਜੀ, ਹੋਰ ਵੀ ਜਾਂਦੇ ਆ, ਖਰਚਾ ਦੂਜੇ ਪੈਸੇ ਖਰਾਬ ਕਰਦੇ ਆ ਹੋਰ ਪਾਸੇ ਜਾ ਕੇ, ਇਹਦੇ ਨਾਲੋਂ ਆਪਣੇ ਪੰਜਾਬੀ ਬੰਦੇ ਸਪੋਰਟ ਕਰੋ।
ਪ੍ਰਾਈਸ ਵੀ ਸਹੀ ਹੈ।
ਠੀਕ ਹੈ।
ਹਾਂਜੀ।
ਹਾਂਜੀ ਭਾਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਬਾਈ ਹੁਣੀ ਦਾ ਰਿਵਿਊ ਲਿਆ ਆਪਾਂ ਤੇ ਬਾਈ ਹੁਣੀ ਇੱਥੇ ਜਿਹੜੀ ਬਹੁਤ ਵਧੀਆ ਬਾਈ ਹੁਣੀ ਕਹਿੰਦੇ ਬਣਾ ਰਹੇ ਆਪਾਂ ਸੰਗਤਾਂ ਨੂੰ। ਤੁਹਾਨੂੰ ਹੁਣ ਬਲਾਚੌਰ ਵਾਲੇ ਤੁਸੀਂ ਮੈਸੇਜ ਕਰਦੇ ਸੀਗੇ ਕਿ ਅਸੀਂ ਸਪੋਰਟ ਨਹੀਂ ਕਰਦੇ ਪੰਜਾਬੀਆਂ ਦੀ। ਬਾਈ ਆਜੋ, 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 ਮਾੜਾ ਜਿਹਾ ਆਜੋ, ਆਜੋ, ਆਜੋ। ਬਾਈ ਸਤਿ ਸ਼੍ਰੀ ਅਕਾਲ। ਗੱਲਬਾਤ ਕਰ ਲਈਏ ਆਪਾਂ ਦੋ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਨੂੰ ਬਾਈ?
ਬਹੁਤ ਟਾਈਮ ਹੋ ਗਿਆ ਭਾਜੀ।
20 ਕੁ ਦਿਨ ਤਾਂ ਇਹਨਾਂ ਨੂੰ ਹੋ ਗਏ, ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਿਆ ਭਾਜੀ ਆਉਂਦਿਆਂ ਨੂੰ।
ਹਾਂ, ਰੋਜ਼ ਆਉਂਦੇ ਆ?
ਹਾਂਜੀ।
ਡੇਲੀ?
ਹਾਂਜੀ।
ਬੱਲੇ ਬੱਲੇ, ਕੀ ਸਵਾਦ ਲੱਗਦਾ ਖਾਣ ਨੂੰ?
ਸੈਂਡਵਿਚ ਵਧੀਆ ਲੱਗਦਾ ਭਾਜੀ।
ਸੈਂਡਵਿਚ।
ਪੈਕ ਕਰਾ ਕੇ ਲੈ ਕੇ ਜਾਈਦਾ ਡੇਲੀ।
ਅੱਛਾ, ਰੋਜ਼?
ਹਾਂਜੀ।
ਬੱਲੇ, ਕਿੱਥੋਂ ਆਉਂਦੇ ਤੁਸੀਂ?
ਮੈਂ ਭਾਜੀ ਇੱਥੇ ਸਾਨੂੰ ਪਿੰਡ ਤੋਂ ਹੀ ਆ, ਗੌਰਵ ਬੂਟ ਹਾਊਸ ਦੇ ਸ਼ਾਪ ਤੇ ਮੈਂ ਕੰਮ ਕਰਦਾ।
ਓਕੇ, ਓਕੇ, ਠੀਕ ਆ।
ਜਾਣ ਲੱਗੇ ਮੈਂ ਲੈ ਕੇ ਜਾਂਦਾ।
ਵਧੀਆ, ਬਾਈ ਦਾ ਕੰਮ ਵਧੀਆ ਹੈ?
ਬਹੁਤ ਵਧੀਆ ਭਾਜੀ।
ਚਲੋ, ਪੰਜਾਬੀਆਂ ਨੂੰ ਕੁਝ ਕਹਿਣਾ ਚਾਹੁੰਦੇ ਬਲਾਚੌਰ ਵਾਲਿਆਂ ਨੂੰ, ਇਹਨਾਂ ਦੀ
ਪੰਜਾਬੀਆਂ ਨੂੰ ਭਾਜੀ ਮੈਂ ਇਹੀ ਕਹਿਣਾ ਚਾਹੁੰਦਾ ਆ ਵੀ ਹਰ ਇੱਕ ਇਨਸਾਨ ਹੈ, ਚਾਹੇ ਪੰਜਾਬੀ ਹੈ ਚਾਹੇ ਪ੍ਰਵਾਸੀ ਹੈ, ਹਰ ਇੱਕ ਵਿਜ਼ਿਟ ਕਰੋ ਇੱਕ ਵਾਰ ਆ ਕੇ ਭਾਜੀ ਕੋਲ, ਆਪਣੇ ਕੋਲ ਆਪਣਾ ਭਰਾ ਆ, ਇੱਕ ਵਾਰੀ ਵਿਜ਼ਿਟ ਬਹੁਤ ਵਧੀਆ ਕੰਮ ਆ ਭਾਜੀ, ਟੇਸਟ ਕਰੋ ਇੱਕ ਵਾਰੀ ਚੀਜ਼, ਹਰ ਇੱਕ ਚੀਜ਼ ਹੈ ਆਪਣੇ ਕੋਲ।
ਵਧੀਆ ਕੰਮ ਆ। ਓਕੇ।
Thank you.
ਠੀਕ ਆ ਬਾਈ ਜੀ, thank you. ਤੇ ਬਾਈ ਹੁਣੀ ਕਹਿੰਦੇ ਵੀ ਸਾਨੂੰ ਵੀ ਬਹੁਤ ਸਮਾਂ ਹੋ ਗਿਆ ਆਉਂਦੇ ਨੂੰ, 10-20 ਦਿਨ ਹੋ ਗਏ। ਬਾਈ ਹੁਣੀ ਨਵਾਂ ਹੀ ਕੰਮ ਸਟਾਰਟ ਕੀਤਾ। ਮੈਂ ਹੁਣ ਦੇਖਣਾ ਚਾਹੁੰਦਾ, ਤੁਸੀਂ ਕਮੈਂਟ ਬਹੁਤ ਜ਼ਰੂਰ ਕਰ ਦਿੰਦੇ ਆ ਬਾਈ ਪੰਜਾਬੀਆਂ ਦੀ ਸਪੋਰਟ ਨਹੀਂ ਕਰਦਾ, ਲਓ ਅੱਜ ਪੰਜਾਬੀਆਂ ਦੀ ਕਰ ਦਿੱਤੀ ਸਪੋਰਟ। ਮੈਂ ਦੇਖਣਾ ਚਾਹੂੰਗਾ ਵੀ ਤੁਸੀਂ ਕਿੰਨੀ ਕੁ ਸਪੋਰਟ ਕਰਦੇ ਜਿਹੜੇ ਕਮੈਂਟ ਕਰਦੇ ਨਾ, ਮੈਂ ਦੇਖਣਾ ਚਾਹੂੰਗਾ। ਮੇਰਾ ਵੀਰ ਬਣ ਕੇ, ਮੇਰੀਆਂ ਭੈਣਾਂ ਬਣ ਕੇ ਜ਼ਰੂਰ ਆਓ ਬਾਈ ਕੋਲ ਤੇ ਬਾਈ ਦਾ ਇੱਕ ਵਾਰ ਖਾਣਾ ਖਾ ਕੇ ਦੇਖੋ ਤਾਂ ਤੁਹਾਨੂੰ ਆਨੰਦ ਆਊਗਾ, ਆਨੰਦ ਪੂਰਾ। ਸੋ ਸਤਿ ਸ਼੍ਰੀ ਅਕਾਲ, pb20 balachaur ਦੇ ਚੈਨਲ ਨੂੰ ਪਿਆਰ ਕਰਦੇ ਰਹੋ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਕੋਈ ਨਵੀਂ ਅਪਡੇਟ ਨਾਲ ਮਿਲਾਂਗੇ ਜੀ, ਧੰਨਵਾਦ। ਸੋ ਸਤਿ ਸ਼੍ਰੀ ਅਕਾਲ। ਗਹੂੰਣ ਰੋਡ ਤੇ ਬਹੁਤ ਹੀ ਵਧੀਆ ਮੈਂ ਬਰਗਰ ਖਾਧਾ, ਬਹੁਤ ਜ਼ਿਆਦਾ ਟੇਸਟੀ ਆ। ਤੁਸੀਂ ਆਓ, ਜਰੂਰ ਵਿਜ਼ਿਟ ਕਰੋ, ਆ ਕੇ ਆਪਣੇ ਮਨਪਸੰਦ ਦੀ ਚੀਜ਼ ਖਾਓ। ਮੈਨੂੰ ਤਾਂ ਬਹੁਤ ਪਸੰਦ ਆਇਆ। ਤੇ ਬਾਈ ਹੁਣਾਂ ਨਾਲ ਆ ਕੇ ਗੱਲਬਾਤ ਵੀ ਕਰੋ ਤੇ ਬਾਈ ਹੁਣਾਂ ਨੂੰ ਦੱਸੋ ਵੀ pb20 ਵਾਲੇ ਦੇ ਮੁੰਡੇ ਨੇ ਤੁਹਾਡੀ ਵੀਡੀਓ ਸ਼ੇਅਰ ਕੀਤੀ ਸੀ ਅਸੀਂ, ਜਾਂ ਵੀਡੀਓ ਪਾਈ ਸੀ, ਅਸੀਂ ਤਾਂ ਆਏ ਆ। ਸਤਿ ਸ਼੍ਰੀ ਅਕਾਲ ਜੀ, ਪਿਆਰ ਕਰਦੇ ਰਹੋ ਪੰਜਾਬੀ ਹੋ ਕੇ ਪੰਜਾਬੀਆਂ ਨੂੰ। ਧੰਨਵਾਦ।